ਮੈਡਮ, ਇਹ ਮਜ਼ਾਕ ਵਾਲੀ ਨਹੀਂ ਜੀ, ਨਾ ਕਰੋ ਪਲੀਜ਼ ਐਦਾਂ। ਨਹੀਂ, ਤੁਸੀਂ ਬੱਚੇ ਨੂੰ ਐਡਾ ਕਾਹਤੋਂ ਰਿਸਕ ਲੈ ਰਹੇ ਹੋ?
ਬੰਦ ਕਰ ਓਏ।
ਕਿਉਂ ਨਹੀਂ, ਕਿਉਂ ਬੰਦ ਕਰ? ਮਤਲਬ ਨਹੀਂ।
ਬੰਦ ਕਰ ਤੇ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 1 ਸਤੰਬਰ ਨੂੰ ਆਪਾਂ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਜਦੋਂ ਆਪਾਂ ਸੁਖਨਾ ਲੇਕ ਤੇ ਖੋਲ੍ਹੇ ਗਏ ਫਲੱਡ ਗੇਟ ਦੀ ਕਵਰੇਜ ਕਰਨ ਦੇ ਲਈ ਗਏ ਸੀ, ਤਾਂ ਉੱਥੇ ਇੱਕ ਜੋੜਾ ਕਿਵੇਂ ਆਪਣੇ ਬੱਚੇ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਿਹਾ ਸੀ ਤੇ ਉਸ ਤੋਂ ਬਾਅਦ ਇੱਕ ਵਿਵਾਦ ਵੀ ਹੋ ਗਿਆ ਸੀ, ਉਸ ਦੇ ਬਾਰੇ ਇੱਕ ਵੀਡੀਓ ਪਾਈ ਸੀ, ਜਿਸ ਤੋਂ ਬਾਅਦ ਕਿ ਲਗਾਤਾਰ ਸਾਨੂੰ ਬਹੁਤ ਦੋਸਤਾਂ ਦੇ ਫੋਨ ਵੀ ਆਏ, ਮੈਸੇਜ ਵੀ ਆਏ, ਲਗਾਤਾਰ ਪੁੱਛ ਰਹੇ ਨੇ ਲੋਕ ਕਮੈਂਟਾਂ ਦੇ ਵਿੱਚ ਵੀ, ਕਿਉਂਕਿ ਆਪਾਂ ਦੱਸਿਆ ਸੀ ਕਿ ਇੱਕ ਵੀਡੀਓ ਉੱਥੇ ਡਿਲੀਟ ਹੋ ਗਈ ਸੀ, ਉਹ ਵੀਡੀਓ ਦਾ ਕੀ ਬਣਿਆ, ਪੂਰਾ ਮਾਮਲਾ ਕੀ ਸੀ, ਕਿਉਂਕਿ ਕਾਫੀ ਦੋਸਤਾਂ ਨੂੰ ਕਾਫੀ ਗੱਲਾਂ ਸਮਝ ਨਹੀਂ ਆਈਆਂ ਤੇ ਇਸ ਮਾਮਲੇ ਦੇ ਕਾਫੀ ਗੱਲਾਂ ਦੇ ਬਾਰੇ ਗਲਤਫਹਿਮੀ ਵੀ ਬਹੁਤ ਸਾਹਮਣੇ ਆਈ ਹੈ। ਸੋ ਉਹ ਗੱਲਾਂ ਕਲੀਅਰ ਕਰਨੀਆਂ ਵੀ ਜ਼ਰੂਰੀ ਸੀ ਤੇ ਉਸ ਦਿਨ ਹੋਇਆ ਕੀ ਸੀ ਤੇ ਉਹ ਵੀਡੀਓ ਦਾ ਕੀ ਬਣਿਆ ਜਿਹੜੀ ਡਿਲੀਟ ਹੋ ਗਈ ਸੀ, ਇਹ ਦੱਸਣ ਦੇ ਲਈ ਅੱਜ ਇਹ ਵੀਡੀਓ ਬਣਾ ਰਹੇ ਹਾਂ, ਕਿਉਂਕਿ ਲਗਾਤਾਰ ਕਾਫੀ ਕਮੈਂਟਾਂ ਦਾ ਰਿਪਲਾਈ ਵੀ ਕੀਤਾ, ਫੋਨ ਕਾਲਸ ਤੇ ਵੀ ਜਵਾਬ ਦਿੱਤੇ, ਮੈਸੇਜ ਦਾ ਵੀ ਰਿਪਲਾਈ ਕੀਤਾ, ਪਰ ਹਰ ਇੱਕ ਨੂੰ ਇਸ ਤਰ੍ਹਾਂ ਰਿਪਲਾਈ ਕਰਨਾ ਮੁਸ਼ਕਲ ਲੱਗਦਾ। ਇਸ ਕਰਕੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਰਾ ਮਾਮਲਾ ਕਲੀਅਰ ਕਰਕੇ ਤੁਹਾਨੂੰ ਦੱਸਦੇ ਆ ਉਸ ਦਿਨ ਅਸਲ ਦੇ ਵਿੱਚ ਹੋਇਆ ਕੀ ਸੀ, ਕੀ ਉਹ ਗਲਤਫਹਿਮੀਆਂ ਨੇ ਜਿਹੜੀਆਂ ਸ਼ਾਇਦ ਦੇਖਣ ਵਾਲਿਆਂ ਨੂੰ ਵੀ ਲੱਗੀਆਂ ਅਤੇ ਕੀ ਉਹ ਵੀਡੀਓ ਦਾ ਬਣਿਆ ਜਿਹੜੀ ਡਿਲੀਟ ਹੋ ਗਈ ਸੀ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਦੇ ਹਾਂ ਕਿ ਅਸਲ ਦੇ ਵਿੱਚ ਉੱਦਣੇ ਹੋਇਆ ਕੀ ਸੀ। ਦੋਸਤੋ, ਉੱਦਣੇ ਅਸੀਂ ਸੁਖਨਾ ਲੇਕ ਤੇ ਜੋ ਫਲੱਡ ਗੇਟ ਨੇ ਖੋਲ੍ਹੇ ਗਏ ਸੀ ਉਹਦੀ ਕਵਰੇਜ ਕਰ ਰਹੇ ਸੀ, ਤਾਂ ਉੱਥੇ ਅਚਾਨਕ ਨਿਗਾਹ ਪਈ, ਕਿਉਂਕਿ ਉੱਥੇ ਜਿਹੜਾ ਪੁਲ ਹੈ ਜਿੱਥੇ ਉਹ ਫਲੱਡ ਗੇਟ ਖੋਲ੍ਹੇ ਜਾਂਦੇ ਨੇ, ਉੱਥੇ ਚੰਡੀਗੜ੍ਹ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ ਸੀ। ਨਾਲ ਨਾਲ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਕਲਿੱਪ ਵੀ ਸਲੋ ਮੋਸ਼ਨ ਦੇ ਵਿੱਚ ਦਿਖਾਵਾਂਗੇ ਤਾਂ ਕਿ ਤੁਹਾਨੂੰ ਸਾਰਾ ਕੁਝ ਸਮਝ ਆ ਸਕੇ। ਤਾਂ ਉੱਥੇ ਬੈਰੀਕੇਡਿੰਗ ਕੀਤੀ ਗਈ ਸੀ। ਬੈਰੀਕੇਡਿੰਗ ਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ ਇੱਕ ਲਾਲ ਜਿਹੇ ਰੰਗ ਦੀ ਰੱਸੀ ਜਾਂ ਤਾਰਨੁਮਾ ਚੀਜ਼ ਵੀ ਲਗਾਈ ਗਈ ਸੀ ਤਾਂ ਕਿ ਲੋਕ ਉੱਧਰ ਨਾ ਜਾ ਸਕਣ, ਕਿਉਂਕਿ ਪਾਣੀ ਬਹੁਤ ਖਤਰਨਾਕ ਤੇਜ਼ੀ ਦੇ ਨਾਲ ਥੱਲੇ ਗਿਰ ਰਿਹਾ ਸੀ। ਤੇ ਉੱਥੇ ਸਾਨੂੰ ਇਹ ਵੀ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇੱਕ ਦਿਨ ਪਹਿਲਾਂ ਹੀ, ਯਾਨੀ ਕਿ 31 ਅਗਸਤ ਨੂੰ ਦੋ ਮੌਤਾਂ ਵੀ ਉੱਥੇ ਹੋ ਗਈਆਂ ਉਹ ਪੁਲ ਤੋਂ ਗਿਰਨ ਕਰਕੇ, ਯਾਨੀ ਕਿ ਉਹ ਵੱਡੇ ਅਡਲਟ ਸੀਗੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ। ਤੇ ਉਹ ਤਾਂ ਫਿਰ ਉਹ ਬੱਚੇ ਨੂੰ ਲੈ ਕੇ ਉੱਥੇ ਇੱਕ ਜੋੜਾ ਖੜ੍ਹ ਗਿਆ, ਜਿਹਨੂੰ ਦੇਖ ਕੇ ਸਾਡਾ ਮੱਥਾ ਠਣਕਿਆ ਤੇ ਫਟਾਫਟ ਉਹ ਕਵਰੇਜ ਛੱਡ ਕੇ ਮੈਂ ਉਹਨਾਂ ਕੋਲ ਨੂੰ ਗਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਹ ਕੀ ਕਰ ਰਹੇ ਹੋ, ਬੱਚੇ ਦੀ ਜਾਨ ਖਤਰੇ 'ਚ ਕਿਉਂ ਪਾ ਰਹੇ ਹੋ? ਤੇ ਉਹਨਾਂ ਨੇ ਜੋ ਰਿਐਕਸ਼ਨ ਦਿੱਤਾ ਉਹਨੂੰ ਦੇਖ ਕੇ ਮੈਂ ਵੀ ਹੈਰਾਨ ਰਹਿ ਗਿਆ, ਕਿਉਂਕਿ ਆਮ ਤੌਰ ਤੇ ਤੁਹਾਡੇ ਵਿੱਚੋਂ ਵੀ ਜ਼ਿਆਦਾਤਰ ਮਾਤਾ ਪਿਤਾ ਹੋਣਗੇ, ਤੁਹਾਡੇ ਵਿੱਚੋਂ ਵੀ ਕਈਆਂ ਦੇ ਬੱਚੇ ਹੋਣਗੇ, ਜੇਕਰ ਤੁਹਾਨੂੰ ਕੋਈ ਸਮਝਾਉਂਦਾ ਹੈ ਕਿ ਇਸ ਤਰ੍ਹਾਂ ਗਲਤ ਹੋ ਰਿਹਾ ਜਾਂ ਇਹ ਚੀਜ਼ ਤੁਹਾਡੇ ਬੱਚੇ ਲਈ ਸਹੀ ਨਹੀਂ ਹੈ, ਤਾਂ ਹਰ ਕੋਈ ਉਹ ਦੱਸਣ ਵਾਲੇ ਦਾ ਧੰਨਵਾਦ ਵੀ ਕਰਦਾ ਹੈ ਤੇ ਅੱਗੇ ਤੋਂ ਉਹ ਚੀਜ਼ ਤੇ ਧਿਆਨ ਵੀ ਰੱਖਦਾ ਵੀ ਜਿਹੜੀ ਚੀਜ਼ ਦੇ ਨਾਲ ਬੱਚੇ ਨੂੰ ਨੁਕਸਾਨ ਹੋਵੇ। ਪਰ ਉਹ ਅਚਾਨਕ ਜੋੜਾ ਇੱਕਦਮ ਭੜਕ ਗਿਆ, ਜਿਵੇਂ ਉਹਨਾਂ ਦੀ ਕੋਈ ਚੋਰੀ ਫੜੀ ਗਈ ਹੋਵੇ ਜਾਂ ਫਿਰ ਉਹ ਨਾ ਚਾਹੁੰਦੇ ਹੋਣ ਵੀ ਇਹ ਚੀਜ਼ ਸਾਹਮਣੇ ਆਵੇ, ਕਿਉਂਕਿ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਲੋਕ ਸਭ ਕੁਝ ਜਾਣਦੇ ਨੇ, ਇਸ ਤਰ੍ਹਾਂ ਸਾਡੇ ਵਿਊਅਰਸ ਨੇ ਬਹੁਤ ਗੱਲਾਂ ਉਹਦੇ ਵਿੱਚੋਂ ਪੁਆਇੰਟ ਆਊਟ ਕੀਤੀਆਂ। ਸੋ ਉਹ ਵੀ ਤੁਹਾਨੂੰ ਦੱਸਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਕੁਝ ਕਮੈਂਟ ਵੀ ਸਾਹਮਣੇ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚੋਂ ਅੰਗਰੇਜ਼ ਸਿੰਘ ਲਿਖਦੇ ਨੇ ਕਿ ਇਹ ਜਿੱਥੋਂ ਤੱਕ ਵੀ ਹੈ ਬਾਈ ਜੀ ਗਲਤ ਹੈ, ਇਹ ਬੱਚੇ ਨੂੰ ਸੁੱਟਣਾ ਚਾਹੁੰਦੇ ਸੀ, ਬੱਚੇ ਨੂੰ ਨਾ ਨਦੀ ਦੇ ਵਿੱਚ ਸੁੱਟਣਾ ਚਾਹੁੰਦੇ ਸੀ। ਇਹਨਾਂ ਨੇ ਬਾਅਦ ਦੇ ਵਿੱਚ ਇਹ ਬਹਾਨਾ ਬਣਾਉਣਾ ਸੀ ਕਿ ਅਸੀਂ ਬੱਚੇ ਨੂੰ ਦਿਖਾਉਣ ਜਾਂ ਫਿਰ ਬੱਚਾ ਹੜ੍ਹ ਦੇ ਵਿੱਚ ਹੜ੍ਹ ਗਿਆ, ਆਪ ਨੇ ਬਾਅਦ ਦੇ ਵਿੱਚ ਕੋਈ ਸਬੂਤ ਨਹੀਂ ਹੋਣਾ ਸੀ, ਇਹਨਾਂ ਕਹਿ ਵੀ ਦੇਣਾ ਸੀ ਕਿ ਬੱਚਾ ਡਿੱਗ ਗਿਆ। ਬੱਚੇ ਨੂੰ ਮਾਰਨਾ ਚਾਹੁੰਦੇ ਆ, ਜਿੱਥੋਂ ਤੱਕ ਮੇਰੀ ਸੋਚ ਹੈ, ਅੱਗੋਂ ਪਰਮਾਤਮਾ ਭਲੀ ਕਰੇ। ਤੇ ਇਹ ਤਾਂ ਦੱਸ ਦਈਏ ਕਿ 250 ਦੇ ਕਰੀਬ ਆਡੀਅੰਸ ਨੇ ਕਮੈਂਟ ਕੀਤੇ ਨੇ, ਲੋਕਾਂ ਦੇ ਕਮੈਂਟ ਨੇ, ਜਿਨ੍ਹਾਂ ਦੇ ਵਿੱਚੋਂ ਸਾਰਿਆਂ ਨੇ ਐਪਰੀਸ਼ੀਏਟ ਹੀ ਕੀਤਾ ਕਿ ਤੁਸੀਂ ਉਹਨਾਂ ਦਾ ਭਲਾ ਕਰ ਰਹੇ ਸੀ, ਵੀ ਅਸੀਂ ਹੈਰਾਨ ਆ ਇਹ ਗੱਲ ਤੇ। ਤੇ ਇੱਥੇ ਇੱਕ ਫਤਿਹ ਸੰਧੂ ਨਾਂ ਦੀ ਆਈਡੀ ਤੋਂ ਕਮੈਂਟ ਆਇਆ, ਜਿਨ੍ਹਾਂ ਨੇ ਬਹੁਤ ਵਧੀਆ ਗੱਲ ਇੱਥੇ ਪੁਆਇੰਟ ਆਊਟ ਕੀਤੀ ਹੈ। ਉਹ ਵੀਡੀਓ ਦੇ ਵਿੱਚ 10 ਮਿੰਟ 6 ਸਕਿੰਟ ਤੇ ਉਹਨਾਂ ਨੇ ਕਿਹਾ ਕਿ ਬੱਚੇ ਨੂੰ ਇਹ ਪਾਣੀ ਦੇ ਵਿੱਚ ਸਿੱਟਣ ਹੀ ਆਏ ਸੀ, ਹੋ ਸਕਦਾ ਬੱਚਾ ਕਿਸੇ ਹੋਰ ਦਾ ਹੋਵੇ, ਕਿਉਂਕਿ ਇਹ ਵੀ ਬਹੁਤ ਦੋਸਤਾਂ ਨੇ ਕਮੈਂਟ ਕੀਤੇ ਨੇ ਕਿ ਜਿਵੇਂ ਇਹਨਾਂ ਦੀ ਜੋੜੇ ਦੀ ਉਮਰ ਲੱਗ ਰਹੀ ਸੀ ਤੇ ਬੱਚੇ ਦੀ ਜਿੰਨੀ ਉਮਰ ਆ, ਲੱਗ ਨਹੀਂ ਰਿਹਾ ਸੀ ਕਿ ਇਹਨਾਂ ਦਾ ਬੱਚਾ ਹੋਵੇ। ਸੋ ਆਪਾਂ ਇਹ ਗੱਲ ਵੀ ਸ਼ੋਰ ਨਹੀਂ ਕਰਦੇ, ਕਿਉਂਕਿ ਹੋ ਸਕਦਾ ਕੋਈ ਦੇਰ ਨਾਲ ਬੱਚਾ ਹੋਇਆ ਹੋਵੇ ਜਾਂ ਕੋਈ ਐਦਾਂ ਦੀ ਗੱਲ ਹੋਵੇ। ਪਰ ਉਹ ਦੋਸਤ ਨੇ, ਫਤਿਹ ਸੰਧੂ ਨੇ ਪੁਆਇੰਟ ਆਊਟ ਕੀਤਾ ਕਿ 10 ਵੱਜ ਕੇ 10 ਮਿੰਟ 6 ਸਕਿੰਟ ਤੇ ਕਿ ਬੱਚੇ ਨੇ ਬੈਗ ਪਾਇਆ ਹੋਇਆ, ਜਿਵੇਂ ਬੱਚਾ ਸਕੂਲ ਤੋਂ ਆਇਆ ਹੋਵੇ। ਤੇ ਇਹ ਵੀ ਦੱਸ ਦਈਏ ਕਿ ਜਦੋਂ ਸਾਰੀ ਗੱਲਬਾਤ ਹੋ ਰਹੀ ਸੀ, ਉਸ ਤੋਂ ਬਾਅਦ ਵੀ ਉਹ ਬੱਚਾ ਪਹਿਲਾਂ ਵੀ ਰੋ ਰਿਹਾ ਸੀਗਾ ਤੇ ਬਾਅਦ 'ਚ ਵੀ ਰੋਂਦਾ ਰਿਹਾ। ਤੇ ਤੁਸੀਂ ਇੱਕ ਗੱਲ ਹੋਰ ਧਿਆਨ ਨਾਲ ਦੇਖਿਓ, ਮੈਂ ਇੱਥੋਂ ਵੀਡੀਓ ਸਲੋ ਮੋਸ਼ਨ ਦੇ ਵਿੱਚ ਪਾ ਦਿੰਦਾ ਕਿ ਇਹ ਨਹੀਂ ਆਪਾਂ ਕਹਿ ਸਕਦੇ ਕਿ ਬੱਚਾ ਜਿੱਦ ਕਰ ਰਿਹਾ ਸੀ ਪਾਣੀ ਦੇਖਣ ਦੇ ਲਈ ਤਾਂ ਉਹਨਾਂ ਨੇ ਮਜਬੂਰ ਹੋ ਕੇ ਉਹਨੂੰ ਉੱਪਰ ਚੜ੍ਹਾਤਾ। ਤੁਸੀਂ ਦੇਖਿਓ ਕਿ ਬੱਚਾ ਪਿੱਛੇ ਨੂੰ ਹਟ ਰਿਹਾ, ਉਹ ਧੱਕੇ ਨਾਲ ਬੱਚੇ ਨੂੰ ਪੁਲ ਤੇ ਚੜ੍ਹਾ ਰਹੇ ਨੇ। ਦੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਧੱਕਾ ਕਰ ਰਹੇ ਨੇ ਉਹ ਬੱਚੇ ਨਾਲ। ਬੱਚਾ ਪਿੱਛੇ ਹਟਣ ਨੂੰ ਕੋਸ਼ਿਸ਼ ਕਰ ਰਿਹਾ, ਡਰ ਰਿਹਾ ਬੱਚਾ ਪਾਣੀ ਤੋਂ, ਪਰ ਉਹ ਧੱਕੇ ਨਾਲ ਉਹਨੂੰ ਪੁਲ ਤੇ ਚੜ੍ਹਾ ਰਹੇ ਨੇ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਹੋਇਆ ਕੀ ਸੀ, ਜਦੋਂ ਉਹਦੇ ਕੋਲ ਮੈਂ ਗਿਆ, ਜਾ ਕੇ ਗੱਲਬਾਤ ਕਰ ਰਿਹਾ ਸੀ, ਉੱਦਣ ਨੇ ਇੱਦਾਂ ਦਾ ਰਿਐਕਸ਼ਨ ਕੀਤਾ ਜਿਵੇਂ ਉਹਨਾਂ ਦੀ ਕੋਈ ਚੋਰੀ ਫੜੀ ਗਈ। ਇੱਕਦਮ ਉਹ ਬੰਦਾ ਗਲ ਪੈ ਗਿਆ ਕਿ ਤੁਸੀਂ ਕਿਉਂ ਰਿਕਾਰਡਿੰਗ ਕੀਤੀ ਹੈ, ਤੁਸੀਂ ਕਿਉਂ ਵੀਡੀਓ ਬਣਾਈ ਹੈ। ਤੇ ਜਿਹੜੀ ਔਰਤ ਆ ਉਹਨੇ ਹੱਥ ਮਾਰ ਕੇ ਕੈਮਰਾ ਥੱਲੇ ਗੇਰਤਾ, ਜਿਹਦੇ ਕਰਕੇ ਰਿਕਾਰਡਿੰਗ ਬੰਦ ਹੋ ਗਈ ਉੱਥੇ। ਠੀਕ ਹੈ ਜੀ, ਉਹ ਤੋਂ ਬਾਅਦ 'ਚ ਇਕੱਠ ਬਹੁਤ ਹੋ ਗਿਆ। ਤੇ ਦੱਸ ਦਈਏ ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ 101% ਸਹੀ ਨੇ। ਜਿਹੜੇ ਪੁਲਿਸ ਮੁਲਾਜ਼ਮ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ, ਉਹਨਾਂ ਨੂੰ ਵੀ ਤੁਸੀਂ ਕਿਸੇ ਵੀ ਸਮੇਂ ਸੁਖਨਾ ਲੇਕ ਤੇ ਜਾਂਦੇ ਹੋ, ਉੱਥੇ ਜਾ ਕੇ ਪਤਾ ਕਰ ਸਕਦੇ ਹੋ ਕਿ ਜੋ ਅਸੀਂ ਗੱਲਾਂ ਤੁਹਾਨੂੰ ਦੱਸੀਆਂ ਨੇ ਉਹ ਸਹੀ ਨੇ ਜਾਂ ਨਹੀਂ ਨੇ। ਤੇ ਉੱਥੇ ਇੱਕ ਹੋਰ ਸਰਦਾਰ ਜੀ ਜੋ ਇੰਚਾਰਜ ਸੀਗੇ, ਇੰਸਪੈਕਟਰ ਸੀਗੇ, ਤਕਰੀਬਨ 6 6.25 ਫੁੱਟ ਦੇ ਕਰੀਬ ਉਹਨਾਂ ਦੀ ਹਾਈਟ ਆ, punjabi ਨੇ, ਉਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ। ਤੇ ਦੱਸ ਦਈਏ ਕਿ ਜਦੋਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਪਹਿਲਾਂ ਉਹਨਾਂ ਨੇ ਥੱਲੇ ਕੈਮਰਾ ਗੇਰਤਾ, ਵੀਡੀਓ ਬੰਦ ਹੋ ਗਈ ਤੇ ਉਹ ਤੋਂ ਬਾਅਦ ਚ ਗੱਲਬਾਤ ਕਰਨ ਲੱਗੇ, ਲੋਕਾਂ ਦਾ ਵੀ ਬਹੁਤ ਇਕੱਠ ਹੋ ਗਿਆ, ਲੋਕ ਉਹਨਾਂ ਦੇ ਗਲ ਪੈਣ ਲੱਗੇ ਤੇ ਉਹ ਪਤਾ ਨਹੀਂ ਕੀ ਉਹਨਾਂ ਦੇ ਦਿਮਾਗ 'ਚ ਸੀ ਜਾਂ ਕੀ ਉਹਨਾਂ ਨੂੰ ਡਰ ਸੀ, ਉਹ ਇੱਕੋ ਚੀਜ਼ ਤੇ ਅੜੇ ਰਹੇ ਕਿ ਵੀਡੀਓ ਡਿਲੀਟ ਕਰ ਦਿਓ, ਵੀਡੀਓ ਡਿਲੀਟ ਕਰ ਦਿਓ। ਜਿਵੇਂ ਕਿ ਦੋਸਤਾਂ ਨੇ ਵੀ ਕਮੈਂਟ ਕੀਤਾ ਕਿ ਜਿਵੇਂ ਕੋਈ ਸਬੂਤ ਮਿਟਾਉਣਾ ਚਾਹੁੰਦੇ ਸੀ। ਅਸੀਂ ਇਸ ਚੀਜ਼ ਦੀ ਵੀ ਗਹਿਰਾਈ ਤੱਕ ਜਾ ਰਹੇ ਹਾਂ, ਸਾਡੀ ਲੀਗਲ ਟੀਮ ਦੇ ਨਾਲ ਵੀ ਲਗਾਤਾਰ ਗੱਲਬਾਤ ਹੋ ਰਹੀ ਹੈ ਇਸ ਮੁੱਦੇ ਤੇ, ਤੇ ਨਾਲ ਦੀ ਨਾਲ ਅਸੀਂ ਵੈਰੀਫਾਈ ਵੀ ਕਰ ਰਹੇ ਹਾਂ ਉਹਨਾਂ ਦਾ ਐਡਰੈਸ, ਜੇਕਰ ਕੋਈ ਜਾਣਦਾ ਹੋਵੇ ਤਾਂ ਸਾਨੂੰ ਉਹ ਵੀ ਕਮੈਂਟ ਕਰ ਸਕਦਾ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਜਦੋਂ ਉੱਥੇ ਗੱਲਬਾਤ ਚੱਲ ਰਹੀ ਸੀ ਤਾਂ ਕਾਫੀ ਭੈਣ ਭਾਈ ਇਕੱਠੇ ਹੋ ਗਏ ਤੇ ਉਹ ਸਾਨੂੰ ਵੀ ਕਿਹਾ ਕਿ ਚਲੋ ਛੱਡੋ ਪਰੇ, ਤੁਸੀਂ ਗੱਲ ਖਤਮ ਕਰੋ, ਇਹਨਾਂ ਦੀ ਆ ਕਲਿੱਪ ਡਿਲੀਟ ਕਰ ਦਿਓ ਜਵਾਕ ਵਾਲੀ। ਚੱਲ ਸਾਨੂੰ ਵੀ ਹੋਇਆ ਵੀ ਆਪਾਂ ਕੀ ਲੈਣਾ ਜਦ ਉਹਦੇ ਮਾਂ ਪਿਓ ਹੀ ਨਹੀਂ ਉਹਦੀ ਫਿਕਰ ਕਰਦੇ, ਕਿਉਂਕਿ ਸਾਨੂੰ ਉਦੋਂ ਤੱਕ ਸਾਡੇ ਦਿਮਾਗ 'ਚ ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ ਵੀ ਕੋਈ ਸ਼ੱਕੀ ਚੀਜ਼ ਵੀ ਹੋ ਸਕਦੀ ਹੈ। ਅਸੀਂ ਕਿਹਾ ਚਲੋ ਡਿਲੀਟ ਕਰ ਦਿੰਦੇ ਹਾਂ, ਅਸੀਂ ਡਿਲੀਟ ਕਰਤੀ ਉੱਥੇ ਕਲਿੱਪ। ਕਲਿੱਪ ਡਿਲੀਟ ਹੋਣ ਦੀ ਦੋਸਤੋ ਦੇਰ ਸੀਗੀ, ਉਹ ਸਾਡੇ ਤੇ ਹਾਵੀ ਹੋਣ ਲੱਗੇ, ਕਿਉਂਕਿ ਉਹਨਾਂ ਨੂੰ ਐ ਹੋ ਗਿਆ ਵੀ ਜਿਹੜਾ ਸਾਡੇ ਖਿਲਾਫ ਸਬੂਤ ਸੀ ਉਹ ਤਾਂ ਇਹਨਾਂ ਨੇ ਡਿਲੀਟ ਕਰਤਾ। ਫਿਰ ਇਹ ਲੋਕਾਂ ਮੂਹਰੇ ਪ੍ਰਚਾਰਨ ਲੱਗ ਗਏ ਕਿ ਜੀ ਅਸੀਂ ਤਾਂ ਬੱਚੇ ਨੂੰ ਉੱਪਰ ਚੜ੍ਹਾਇਆ ਹੀ ਨਹੀਂ, ਅਸੀਂ ਤਾਂ ਥੱਲੇ ਉਹਦੇ ਨਾਲ ਖੜਾ ਰਹੇ ਸੀ, ਇਹ ਸਾਡੇ ਨਾਲ ਐਵੇਂ ਹੀ ਆ ਕੇ ਬਹਿਸ ਕਰਨ ਲੱਗ ਗਏ, ਆਪਣੀ ਵੀਡੀਓ ਬਣਾਉਣ ਦੇ ਲਈ ਕਰਨ ਲੱਗ ਗਏ, ਅਸੀਂ ਤਾਂ ਬੱਚੇ ਨੂੰ ਪੁਲ ਤੇ ਚੜ੍ਹਾਇਆ ਹੀ ਨਹੀਂ। ਇਹ ਗੱਲ ਤੇ ਆ ਗਈ ਕਿਉਂਕਿ ਉਹਨਾਂ ਨੂੰ ਐ ਹੋ ਗਿਆ ਕਿ ਵੀਡੀਓ ਡਿਲੀਟ ਹੋ ਗਈ ਉੱਤੇ। ਤਾਂ ਉੱਥੇ ਅਸੀਂ ਧੰਨਵਾਦ ਕਰਦੇ ਹਾਂ ਇੱਕ ਭੈਣ ਦਾ, ਇੱਕ ਔਰਤ ਜੋ ਕਿ ਸਾਹਮਣੇ ਆਈ। ਹਾਲਾਂਕਿ ਲੋਕ ਬਹੁਤ ਖੜ੍ਹੇ ਸੀ ਜਿਹੜੇ ਕਿ ਸਾਰਾ ਕੁਝ ਦੇਖ ਰਹੇ ਸੀ ਸ਼ੁਰੂ ਤੋਂ ਲੈ ਕੇ, ਪਰ ਉਹ ਔਰਤ ਸਾਹਮਣੇ ਆਈ, ਉਹਨੇ ਪੂਰੇ ਕੌਨਫੀਡੈਂਸ ਨਾਲ ਨਿਡਰ ਹੋ ਕੇ ਉਹਨੂੰ ਔਰਤ ਨੂੰ ਕਿਹਾ ਕਿ ਤੂੰ ਗਲਤ ਹੈ, ਤੂੰ ਰੋਂਗ ਹੈ। ਤੇ ਉਹ ਔਰਤ ਨੇ ਉਸ ਬੀਬੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਕਿਹਾ ਕਿ ਤੁਸੀਂ ਕਿਹੜਾ ਕੁਛ ਦੇਖਿਆ। ਨਹੀਂ ਦੱਸੋ ਵੀ ਇਹਨਾਂ ਨੇ ਗਲਤ ਕੀਤਾ ਜੀ?
ਗਲਤ ਹੈ, ਗਲਤ ਹੈ, this is wrong.
ਬੇਸ਼ੱਕ ਬੱਚਾ ਇਹਨਾਂ ਦਾ, ਪਰ ਬੱਚੇ ਦੀ ਲਾਈਫ ਨੂੰ ਹਰ ਸੇ ਪਰੇ ਹਟ, ਕੋਈ ਵੀਡੀਓ ਕਲਿੱਪ ਨਹੀਂ ਦੇਣੀ ਇਹਨਾਂ ਨੂੰ।
ਬਿਲਕੁਲ ਗਲਤ।
ਤੁਸੀਂ ਏਦਾਂ ਸਾਡੇ ਤੇ ਲੀਗਲ ਐਕਸ਼ਨ ਲਓ ਤਾਂ ਅਸੀਂ ਗਲਤ ਆ ਜੇ। ਹਰਸ਼ ਮੋਬਾਈਲ ਜੇਬ 'ਚ ਪਾ ਲਾ, ਜੇਬ 'ਚ, ਜੇਬ 'ਚ ਪਾ ਲਾ।
ਮੈਂ ਤੁਹਾਡੇ ਤੇ ਲੀਗਲ ਐਕਸ਼ਨ।
ਇਹ ਐਡਵੋਕੇਟ ਆ, ਤੁਸੀਂ ਏਦਾਂ ਨਹੀਂ ਏਦਾਂ ਹੱਥ ਲਗਾ ਸਕਦੇ। ਤੁਸੀਂ ਇੱਕ ਬੱਚੇ ਦੀ ਜ਼ਿੰਦਗੀ ਖਤਰੇ 'ਚ ਪਾ ਰਹੇ ਹੋ।
मैडम, आपने कुछ देखा था? आप वो बिना
मैं वहाँ खड़ी थी।
ਉਹ ਦੇਖੋ ਦੱਸ ਰਹੇ ਨੇ, ਉਹ ਚਸ਼ਮਦੀਦ ਨੇ ਉਹ।
साथ में थी।
आप लोग सब
ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਕੀ ਦੇਖਿਆ? ਉਹਨਾਂ ਨੂੰ ਇਹ ਸੀਗਾ ਵੀ ਸ਼ਾਇਦ ਉਹ ਮੈਡਮ ਵੀ ਡਰ ਜਾਣਗੇ ਤੇ ਕਹਿ ਦੇਣਗੇ ਮੈਂ ਤਾਂ ਕੁਛ ਨਹੀਂ ਦੇਖਿਆ, ਪਰ ਉਹਨਾਂ ਨੇ ਫਿਰ ਵੀ ਨਿਡਰ ਹੋ ਕੇ ਕਿਹਾ ਵੀ ਮੈਂ ਹਾਂ ਇੱਥੇ ਹੀ ਖੜੀ ਸੀ, ਮੈਂ ਸਾਰਾ ਕੁਝ ਦੇਖਿਆ। ਉਹ ਤੋਂ ਬਾਅਦ 'ਚ ਚਲੋ ਥੋੜ੍ਹਾ ਜਿਹਾ ਦਬਣ ਲੱਗੇ, ਠੀਕ ਹੈ ਜੀ, ਦਬਣ ਲੱਗੇ, ਪਰ ਫੇਰ ਪਤਾ ਨਹੀਂ ਕੀ ਹੋਇਆ ਅਚਾਨਕ ਉਹਦਾ ਹਸਬੈਂਡ ਜੋ ਇੰਨਾ ਮੈਂ ਕਹਿੰਦਾ ਬੁੱਝ ਦਿਮਾਗ ਸੀਗਾ ਵੀ ਉਹ ਫੇਰ ਆ ਕੇ ਬਹਿਸ ਕਰਨ ਲੱਗ ਗਿਆ, ਲੜਨ ਲੱਗ ਗਿਆ। ਫਿਰ ਉਹ ਤੋਂ ਬਾਅਦ 'ਚ ਤੇ ਇੱਕ ਗੱਲ ਹੋਰ ਕਲੀਅਰ ਕਰ ਦਈਏ, ਜਿਹੜੀ ਐਡਵੋਕੇਟ ਦੀ ਗੱਲ ਹੋਈ ਸੀ, ਐਡਵੋਕੇਟ ਸਾਡੀ ਟੀਮ ਦਾ ਮੈਂਬਰ ਸੀਗਾ, ਉਹ ਔਰਤ ਐਡਵੋਕੇਟ ਨਹੀਂ ਸੀ। ਉਹ ਆਪਣੇ ਆਪ ਨੂੰ ਨੈਸ਼ਨਲ ਚੈਨਲ ਦੀ ਰਿਪੋਰਟਰ ਦੱਸ ਰਹੀ ਸੀ ਕਿ ਅਸੀਂ ਨੈਸ਼ਨਲ ਚੈਨਲ ਦੀ ਰਿਪੋਰਟਰ ਆ, ਅਸੀਂ ਫਿਲਮਾਂ ਬਣਾਈਆਂ ਨੇ, ਇਹ ਕਹਿ ਰਹੀ ਸੀ। ਜਿਹੜਾ ਐਡਵੋਕੇਟ ਦੀ ਗੱਲ ਕਰ ਰਹੀ ਸੀ ਉਹ ਸਾਡਾ ਟੀਮ ਮੈਂਬਰ ਸੀ ਜੋ ਕਿ ਲਾਅ ਦਾ ਸਟੂਡੈਂਟ ਆ। ਤੇ ਦੱਸ ਦਈਏ ਕਿ ਉਹ ਤੋਂ ਬਾਅਦ 'ਚ ਉਹ ਸਾਡੇ ਨਾਲ ਬਹਿਸਣ ਲੱਗ ਗਏ ਕਿਉਂਕਿ ਉਹਨਾਂ ਨੂੰ ਇਹ ਹੋ ਗਿਆ ਵੀ ਵੀਡੀਓ ਡਿਲੀਟ ਕਰਤੀ। ਤੇ ਮੈਂ ਫਿਰ ਉਹਨੂੰ ਮੁੰਡੇ ਦਾ ਹਰਸ਼ ਆ, ਮੈਂ ਉਹਨੂੰ ਕਿਹਾ ਵੀ ਹਰਸ਼ ਵੀਡੀਓ ਬਣਾ। ਤੇ ਉਹ ਜਦੋਂ ਵੀਡੀਓ ਬਣਾਉਣ ਲੱਗੇ ਫੇਰ ਰੋਕਣ ਲੱਗੀ। ਪਹਿਲਾਂ ਤਾਂ ਉਹਦੇ ਕੋਲ ਬਹਾਨਾ ਸੀ ਕਿ ਸਾਡੇ ਬੱਚੇ ਦੀ ਵੀਡੀਓ ਬਣਾ ਰਹੇ ਹੋ, ਤੇ ਬਾਅਦ 'ਚ ਫਿਰ ਉਹ ਉਹਨੂੰ ਰੋਕਣ ਲੱਗੀ। ਤਾਂ ਮੈਂ ਉਹਨੂੰ ਕਿਹਾ ਵੀ ਹਰਸ਼ ਇਹਨਾਂ ਦੀ ਵੀਡੀਓ ਬਣਾ, ਇਹਨਾਂ ਨੂੰ ਕੋਈ ਵੀਡੀਓ ਨਹੀਂ ਦੇਣੀ ਹੈਗੀ। ਹਰਸ਼ ਪਰੇ ਹਟ, ਕੋਈ ਵੀਡੀਓ ਕਲਿੱਪ ਨਹੀਂ ਦੇਣੀ ਇਹਨਾਂ ਨੂੰ।
ਐਕਸਕਿਊਜ਼ ਮੀ ਸਰ, ਮੈਂ ਵੀ ਇੱਕ ਲੀਗਲ ਸਟੂਡੈਂਟ ਹਾਂ।
ਮੈਂ ਉਹਨੂੰ ਔਰਤ ਨੂੰ ਕਿਹਾ ਸੀ ਕਿ ਇਹ ਐਡਵੋਕੇਟ ਆ, ਤੁਸੀਂ ਇੱਦਾਂ ਮੋਬਾਇਲ ਨਹੀਂ ਉਹ ਤੋਂ ਖੋਹ ਸਕਦੇ, ਕਿਉਂਕਿ ਉਹ ਆਪਣੇ ਮੋਬਾਇਲ ਦੇ ਵਿੱਚ ਵੀਡੀਓ ਬਣਾ ਰਿਹਾ ਸੀ। ਤੇ ਉਹ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਚਲੋ ਉਹ ਤੋਂ ਬਾਅਦ 'ਚ ਪੁਲਿਸ ਵੀ ਆ ਗਈ। ਪੁਲਿਸ ਵਾਲਿਆਂ ਨੇ ਕਿਹਾ ਤੁਸੀਂ ਥਾਣੇ ਜਾ ਕੇ ਗੱਲਬਾਤ ਕਰ ਲਓ। ਮੈਂ ਉਹਨੂੰ ਕਿਹਾ ਮੈਂ ਚਲੋ, ਤੇ ਮੈਂ ਔਰਤ ਨੂੰ ਵੀ ਕਿਹਾ ਮੈਂ ਜੇ ਅਸੀਂ ਗਲਤ ਆ ਤਾਂ ਤੁਸੀਂ ਸਾਡੇ ਖਿਲਾਫ ਲੀਗਲ ਐਕਸ਼ਨ ਲਓ,
ਤੁਸੀਂ ਏਦਾਂ ਸਾਡੇ ਤੇ ਲੀਗਲ ਐਕਸ਼ਨ ਲਓ ਤਾਂ ਅਸੀਂ ਗਲਤ ਆ ਜੇ।
ਕਿਉਂਕਿ ਸਾਡੇ ਕੋਲ ਸਬੂਤ ਸੀਗੇ, ਸਾਨੂੰ ਪਤਾ ਸੀਗਾ ਅਸੀਂ ਸਹੀ ਆ, ਅਸੀਂ ਕੋਈ ਗਲਤ ਨਹੀਂ ਕੀਤਾ। ਸਾਡੇ ਨਾਲ ਕਾਫੀ ਉੱਥੇ ਲੋਕ ਵੀ ਖੜ੍ਹੇ ਸੀਗੇ ਜਿਹੜੇ ਸਾਡੀ ਸਪੋਰਟ ਕਰ ਰਹੇ ਸੀ। ਇੱਕ ਬੰਦਾ ਵੀ ਉਹਨਾਂ ਦੇ ਹੱਕ 'ਚ ਨਹੀਂ ਸੀਗਾ, ਕਿਉਂਕਿ ਹਰੇਕ ਨੂੰ ਪਤਾ ਸੀ ਕਿ ਉਹਨਾਂ ਨੇ ਗਲਤ ਕੀਤਾ। ਤਾਂ ਉੱਥੇ ਜਦੋਂ ਬਹਿਸ ਬਸਾਈ ਹੋ ਰਹੀ ਸੀ, ਉਹ ਜੋ ਪੁਲਿਸ ਮੁਲਾਜ਼ਮ ਸੀ, ਇੰਚਾਰਜ ਸੀ, ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਕਿ ਇੱਕ ਸਰਦਾਰ ਇੰਸਪੈਕਟਰ ਸੀ, ਉਹ ਆਏ, ਚਲੋ ਮੇਰੇ ਨਾਲ ਗੱਲਬਾਤ ਕਰਨ ਲੱਗੇ। ਕਹਿੰਦੇ ਜਿਹੜੇ ਸਮਝਦੇ ਹੀ ਨਹੀਂ ਹੈਗੇ, ਉਹ ਵੀ ਗੱਲ ਕਰ ਰਹੇ ਸੀ, ਕਹਿੰਦੇ ਵੀ ਤੁਸੀਂ ਛੱਡੋ ਛੱਡੋ, ਗੱਲ ਖਤਮ ਕਰੋ, ਐਦਾਂ ਗੱਲਬਾਤ ਕਰ ਰਹੇ ਸੀ। ਮੈਂ ਜੀ ਸਾਨੂੰ ਤਾਂ ਕੋਈ ਗੱਲ ਹੀ ਨਹੀਂ ਵੀ ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਗਲਤ ਕੀਤਾ ਤਾਂ ਸਾਡੇ ਖਿਲਾਫ ਕੋਈ ਗੱਲ ਨਹੀਂ, ਅਸੀਂ ਵੀ ਥਾਣੇ ਚੱਲਦੇ ਹਾਂ, ਇਹ ਸਾਡੇ ਖਿਲਾਫ ਕੰਪਲੇਂਟ ਦੇ ਦੇਣ, ਅਸੀਂ ਇਹਨਾਂ ਖਿਲਾਫ ਦੇ ਦਿੰਦੇ ਹਾਂ। ਤਾਂ ਇਹੀ ਗੱਲ ਚੱਲ ਰਹੀ ਸੀ। ਉੱਥੇ ਜਿਹੜਾ ਸਾਡਾ ਟੀਮ ਮੈਂਬਰ ਆ, ਜਿਹੜੀ ਉਹਨੇ ਵੀਡੀਓ ਆਪਣੇ ਮੋਬਾਇਲ 'ਚ ਬਣਾਈ ਸੀ, ਉਹ ਔਰਤ ਨੇ ਉਹ ਪੁਲਿਸ ਵਾਲੇ ਨੂੰ ਪਤਾ ਨਹੀਂ ਕੀ ਗੱਲਾਂ 'ਚ ਪਾਇਆ, ਪਤਾ ਨਹੀਂ ਕਿਵੇਂ ਉਹ ਵੀਡੀਓ ਡਿਲੀਟ ਕਰਾਤੀ। ਵੀਡੀਓ ਡਿਲੀਟ ਕਰਾਤੀ। ਉਹਨੇ ਆ ਕੇ ਮੁੰਡੇ ਨੇ ਮੈਨੂੰ ਦੱਸਿਆ ਵੀ ਵੀਡੀਓ ਡਿਲੀਟ ਕਰਾਤੀ। ਉਹ ਤੋਂ ਬਾਅਦ 'ਚ ਉੱਥੇ ਮੈਂ ਉਹਨੂੰ ਔਰਤ ਨੂੰ ਕਿਹਾ, ਮੈਂ ਤੁਸੀਂ ਵੀਡੀਓ ਡਿਲੀਟ ਕਰਾ ਕੇ ਕੀ ਸਮਝਦੇ ਹੋ, ਤੇ ਹੁਣ ਪਾਵਾਂਗੇ ਵੀ ਜ਼ਰੂਰ, ਅਸੀਂ ਉਹਦਾ ਬੈਕਅਪ ਲੈ ਸਕਦੇ ਹਾਂ। ਉੱਥੇ ਉਹ ਫੇਰ ਘਬਰਾ ਗਏ ਕਿ ਬੈਕਅਪ ਹੁੰਦਾ ਕੀ ਆ। ਉਹ ਤੋਂ ਪਹਿਲਾਂ ਉਹਨੂੰ ਪਤਾ ਨਹੀਂ ਸੀਗਾ ਵੀ ਬੈਕਅਪ ਵੀ ਲੈ ਹੋ ਜਾਂਦਾ। ਤੇ ਉਹਨੇ ਕਿਹਾ ਵੀ ਇੱਦਾਂ ਬੈਕਅਪ ਲੈ ਹੋ ਜੂ। ਮੈਂ ਫੇਰ ਉੱਧਰ ਬਿਜੀ ਹੋ ਗਿਆ, ਇੰਸਪੈਕਟਰ ਆ ਗਏ, ਉਹ ਗੱਲਬਾਤ ਕਰਨ ਲੱਗ ਗਏ। ਤੇ ਜਿਹੜੇ ਉੱਥੇ ਇੱਕ ਕੋਈ ਮੁਲਾਜ਼ਮ ਸੀਗਾ, ਉਹ ਸ਼ਾਇਦ ਦੱਸ ਰਹੇ ਸੀ ਕਿ ਮੈਂ ਵੀ ਮੁਲਾਜ਼ਮ ਆ, ਪਰ ਮੈਂ ਇਸ ਸਮੇਂ ਆਫ ਡਿਊਟੀ ਆ। ਉਹਨਾਂ ਨੇ ਇਹ ਕਿਹਾ, ਕਹਿੰਦੇ ਤੁਸੀਂ ਤੁਹਾਡੀ ਭਲਾ ਮਾਨਸੀ ਆ, ਤੁਸੀਂ ਵਧੀਆ ਤਰੀਕੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਜੇ ਮੈਂ ਹੁੰਦਾ ਮੈਂ ਪਹਿਲਾਂ ਇਹਦੇ ਦੋ ਲਫੜੇ ਛੱਡਦਾ, ਜਿਵੇਂ ਆਪਣੇ ਬੱਚੇ ਦੀ ਜਾਨ ਨੂੰ ਖਤਰੇ 'ਚ ਪਾ ਰਹੀ ਸੀ। ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੇ ਸਾਡੇ ਬੰਦੇ ਤੋਂ, ਸਾਡੇ ਟੀਮ ਮੈਂਬਰ ਤੋਂ ਉਹਦੇ ਰੀਸਾਈਕਲ ਬਿਨ 'ਚੋਂ ਵੀ ਵੀਡੀਓ ਡਿਲੀਟ ਕਰਾਤੀ।
ਜਿਹੜੀ ਉਹ 15 ਸਕਿੰਟ ਦੀ ਵੀਡੀਓ, ਉਹ ਵੀਡੀਓ ਦੇ ਵਿੱਚ ਕੀ ਸੀ, ਉੱਥੇ ਬਸ ਜਿਹੜੇ ਲੜ ਰਹੇ ਸੀ ਉਹੀ ਸੀ, ਪਰ ਉਹ ਲੜਨ ਦੀ ਵੀਡੀਓ ਸਾਨੂੰ ਬਾਅਦ ਚ ਮਿਲੇ ਗਈ, ਜਿੱਥੇ ਉਹ ਮੈਡਮ ਵੀ ਸਾਡੇ ਹੱਕ ਦੇ ਵਿੱਚ ਆਏ ਜੋ ਕਿ ਸਮਾਜ ਸੇਵੀ ਸੀਗੇ, ਜਿਨ੍ਹਾਂ ਨੇ ਪੂਰੀ ਗਵਾਹੀ ਦਿੱਤੀ ਕਿ ਹਾਂ ਤੁਸੀਂ ਗਲਤ ਕਰ ਰਹੇ ਸੀਗੇ, ਤੁਸੀਂ ਰੋਂਗ ਹੋ, ਮੈਂ ਸਾਰਾ ਕੁਝ ਦੇਖਿਆ। ਤੇ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਉਹਨੂੰ ਦੱਸਤਾ ਵੀ ਅਸੀਂ ਵੀਡੀਓ ਪਾਵਾਂਗੇ, ਤੇ ਮਤਲਬ ਉਹ ਅਖੀਰ ਤੱਕ ਇਹੀ ਜ਼ੋਰ ਲਾਉਂਦੇ ਰਹੇ ਕਿ ਸਾਡੀ ਵੀਡੀਓ ਇਹ ਸਾਹਮਣੇ ਨਾ ਆਵੇ, ਇਹ ਸਬੂਤ ਸਾਹਮਣੇ ਨਾ ਆਵੇ। ਤੇ ਉਹ ਤੋਂ ਬਾਅਦ 'ਚ ਇਹ ਕਰਦੇ ਹੋਏ ਇੱਥੇ ਗੱਲ ਕਲੀਅਰ ਹੋ ਗਈ। ਉਹ ਚੱਲ ਪੁਲਿਸ ਵਾਲਿਆਂ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ, ਤੁਸੀਂ ਇਹਨਾਂ ਨੂੰ ਸਮਝਾਇਆ ਸੀ। ਉਹਨਾਂ ਨੂੰ ਵੀ ਕਿਹਾ, ਇਹ ਗੱਲ ਉਹਨਾਂ ਨੂੰ ਵੀ ਕਹੀ ਆ ਕਿ ਤੁਸੀਂ ਜਦੋਂ ਉੱਥੇ ਬੈਰੀਕੇਡਿੰਗ ਕੀਤੀ ਗਈ ਆ, ਉੱਥੇ ਤਾਰ ਲਗਾਈ ਗਈ ਆ, ਕੱਲ੍ਹ 2 ਮੌਤਾਂ ਹੋਈਆਂ ਨੇ, ਤੁਸੀਂ ਬੱਚੇ ਨੂੰ ਉੱਥੇ ਕਿਉਂ ਲੈ ਕੇ ਗਏ? ਤਾਂ ਉੱਥੇ ਤੱਕ ਵੀ ਇਹ ਔਰਤ ਨੂੰ ਇਹੀ ਸੀਗਾ ਕਿ ਵੀਡੀਓ ਡਿਲੀਟ ਹੋ ਚੁੱਕੀ ਆ ਬੱਚੇ ਵਾਲੀ, ਤਾਂ ਉਹ ਕਹਿੰਦੀ ਰਹੀ ਨਾ ਜੀ ਅਸੀਂ ਤਾਂ ਲੈ ਕੇ ਨਹੀਂ ਗਏ। ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਉੱਥੇ ਸਮਝ ਗਿਆ ਸੀਗਾ ਵੀ ਹੁਣ ਇਹ ਸਬੂਤ ਜਨਤਾ ਮੂਹਰੇ ਰੱਖਣਾ ਹੀ ਪੈਣਾ, ਇਹਦਾ ਤਾਂ ਹੀ ਸੱਚ ਸਾਹਮਣੇ ਆਉਣਾ ਗਾ। ਸੋ ਅਸੀਂ ਤਾਂ ਕਰਕੇ ਅਸੀਂ ਇਹ ਵੀ ਦੱਸ ਦਿੰਦੇ ਹਾਂ ਕਿ ਨਹੀਂ, ਨਹੀਂ ਅਸੀਂ ਇਹ ਵੀਡੀਓ ਪਾਉਣੀ ਨਹੀਂ ਸੀਗੀ। ਬੱਚੇ ਦੀ ਸ਼ਕਲ ਵੀ ਤਾਂ ਹੀ ਬਲਰ ਕੀਤੀ ਹੈ ਕਿਉਂਕਿ ਉਹਦਾ ਫਿਊਚਰ ਆ। ਇਹਦੇ ਮਾਂ ਪਿਓ ਜੋ ਕਹਿ ਰਹੇ ਨੇ ਆਪਣੇ ਆਪ ਨੂੰ, ਇਹ ਆਦਮੀ ਤੀਵੀਂ ਜਿਹੜੇ ਉੱਥੇ ਗਲਤ ਕਰ ਰਹੇ ਸੀ, ਲੜ ਰਹੇ ਸੀ, ਇਹਨਾਂ ਦੀ ਗਲਤੀ ਕਰਕੇ ਆਪਾਂ ਬੱਚੇ ਦੀ ਫਿਊਚਰ ਨੂੰ ਨਹੀਂ ਉਹ ਕਰ ਸਕਦੇ। ਤੇ ਇਹਦੇ ਕਰਕੇ ਬੱਚੇ ਦੀ ਵੀਡੀਓ ਜ਼ਰੂਰ ਉਹਦਾ ਚਿਹਰਾ ਬਲਰ ਕਰਤਾ। ਪਰ ਤੁਸੀਂ ਸਾਰੀ ਕਲਿੱਪ ਦੇਖ ਹੀ ਲਈ ਕਿ ਕਿਸ ਤਰ੍ਹਾਂ ਇਹ ਔਰਤ ਨੇ ਪੂਰਾ ਪਖੰਡ ਰਚਿਆ, ਕਿਸ ਤਰ੍ਹਾਂ ਉੱਥੇ ਸਾਰਾ ਕੁਝ ਕੀਤਾ। ਤੇ ਦੱਸ ਦਈਏ ਕਿ ਜਿਹੜੀ ਉਹ 15 ਸਕਿੰਟ ਦੀ ਵੀਡੀਓ ਸੀ, ਹਾਲਾਂਕਿ ਉਹ ਵੀ ਇੱਕ ਲੜਾਈ ਦਾ ਹੀ ਪਾਰਟ ਸੀਗਾ, ਤੇ ਤੁਸੀਂ ਉੱਥੇ ਜਾ ਕੇ ਵੀ ਵੈਰੀਫਾਈ ਕਰ ਸਕਦੇ ਹੋ, ਕਿਉਂਕਿ ਬਾਕੀ ਤਾਂ ਸਾਰੇ 250 ਕਮੈਂਟਾਂ ਦੇ ਵਿੱਚ ਸਾਰਿਆਂ ਨੇ ਸਾਨੂੰ ਐਪਰੀਸ਼ੀਏਟ ਕੀਤਾ, ਇੱਕ ਕਮੈਂਟ ਸਿਰਫ ਆਇਆ ਸੀ ਜਿਨ੍ਹਾਂ ਨੂੰ ਲੱਗਿਆ ਕਿ ਤੁਸੀਂ ਡਰ ਗਏ। ਸੋ ਤੁਸੀਂ ਉਹ ਪੁਲਿਸ ਇੰਸਪੈਕਟਰ ਨੂੰ ਵੀ ਉੱਥੇ ਜਾ ਕੇ ਮਿਲ ਸਕਦੇ ਹੋ ਸੁਖਨਾ ਲੇਕ ਤੇ। ਉੱਥੇ ਜਿੰਨੀ ਆਡੀਅੰਸ ਸੀਗੀ, ਮੈਂ ਕਹਿੰਦਾ ਉਹ ਵੀ ਜਲਦ ਵੀਡੀਓਜ਼ ਅਸੀਂ ਹਾਲਾਂਕਿ ਲੱਭੀਆਂ ਨੇ ਕਿ ਸਾਨੂੰ ਕਿਸੇ ਚੰਡੀਗੜ੍ਹ ਦੇ ਪੇਜ ਤੇ ਉਹ ਕਲਿੱਪ ਮਿਲ ਜਾਵੇ ਕਿ ਉਹ ਦਿਖਾਈਏ ਅਸੀਂ ਸਬੂਤ ਵੀ ਅਸੀਂ ਨਾ ਦਬੇ ਆ ਨਾ ਦਬਣਾ, ਕਿਉਂਕਿ ਵਾਹਿਗੁਰੂ ਤੋਂ ਡਰਦੇ ਹਾਂ ਸਿਰਫ ਇੱਕ। ਜੇ ਅਸੀਂ ਸਹੀ ਆ, ਹਮੇਸ਼ਾ ਮੈਂ ਜਿਵੇਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਹੁੰਦਾ, ਜੇ ਤੁਸੀਂ ਸਹੀ ਹੋ ਚਾਹੇ ਇਕੱਲੇ ਹੋ ਡਟ ਜਾਓ।
ਬਿਲਕੁਲ ਗਲਤ।
ਤੁਸੀਂ ਏਦਾਂ ਸਾਡੇ ਤੇ ਲੀਗਲ ਐਕਸ਼ਨ ਲਓ, ਅਸੀਂ ਗਲਤ ਆ ਜੇ। ਹਰਸ਼ ਮੋਬਾਈਲ ਜੇਬ 'ਚ ਪਾ ਲਾ, ਜੇਬ 'ਚ, ਜੇਬ 'ਚ ਪਾ ਲਾ।
Excuse me, just because you're louder.
ਮੈਂ ਤੁਹਾਡੇ ਤੇ legal action ਲਊ।
ਜੇ ਤੁਸੀਂ ਗਲਤ ਹੋ ਤਾਂ ਤੁਹਾਡੇ ਮਨ 'ਚ ਡਰ ਹੋਊਗਾ, ਜੇ ਤੁਸੀਂ ਸਹੀ ਹੋ ਤਾਂ ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਹੀ ਨਹੀਂ। ਸੋ ਅਸੀਂ ਉੱਥੇ ਡਟੇ ਆ, ਤੁਸੀਂ ਉੱਥੇ ਜਾ ਕੇ ਪੁਲਿਸ ਤੋਂ ਵੀ ਵੈਰੀਫਾਈ ਕਰ ਸਕਦੇ ਹੋ। ਤੇ ਉਹ ਵੀਡੀਓ ਕਲਿੱਪ ਵੀ ਲਗਾਤੀ, ਜਿਹੜੀ ਉਹ ਕਲਿੱਪ ਬਣਨ ਤੋਂ ਬਾਅਦ 'ਚ ਬਹਿਸ ਹੋਈ ਆ, ਉੱਥੇ ਸਾਡੀ ਤੁਸੀਂ ਗੱਲਬਾਤ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਬੱਚੇ ਦੀ ਜਾਨ ਖਤਰੇ ਦੇ ਵਿੱਚ ਪਾਉਣ ਵਾਲਿਆਂ ਦੇ ਅੱਗੇ ਕਿਉਂ ਦਬਣਾ ਆਪਾਂ। ਜਿੱਥੇ ਆਪਾਂ ਸਹੀ ਆ, ਹਾਂ ਜਿੱਥੇ ਆਪਣੀ ਗਲਤੀ ਹੋਵੇ ਉੱਥੇ ਆਪਾਂ ਮਾਫੀ ਵੀ ਮੰਗ ਲਈਏ, ਕੋਈ ਹਰਜ ਨਹੀਂ ਹੈਗੀ, ਪਰ ਜਿੱਥੇ ਆਪਾਂ ਸਹੀ ਆ ਆਪਾਂ ਕਿਉਂ ਕਿਸੇ ਤੋਂ ਦਬਣਾ। ਸੋ ਇਹ ਸਾਰੀ ਗੱਲਬਾਤ ਸੀ ਜੋ ਤੁਹਾਡੇ ਸਾਹਮਣੇ ਕਲੀਅਰ ਕੀਤੀ ਆ, ਕਿਉਂਕਿ ਲਗਾਤਾਰ ਮੈਸੇਜ ਵੀ ਆ ਰਹੇ ਨੇ, ਫੋਨ ਵੀ ਆ ਰਹੇ ਨੇ। ਤੇ ਜਿਹੜੀ ਉਹ 15 ਸਕਿੰਟ ਦੀ ਕਲਿੱਪ ਆ, ਉਹ ਰਿਕਵਰ ਨਹੀਂ ਹੋਈ ਕਿਉਂਕਿ ਜਿਹੜਾ ਉਹਦਾ ਫੋਨ ਸੀਗਾ, ਮੁੰਡਾ ਜਿਹੜਾ ਲਾਅ ਦਾ ਸਟੂਡੈਂਟ ਆ, ਉਹਦੀ ਜਿਹੜੀ ਆਨਲਾਈਨ ਕਲਾਊਡ ਮੈਮਰੀ ਸੀ ਉਹ ਫੁੱਲ ਸੀਗੀ, ਉਹਦੇ ਕਰਕੇ ਉਹਦੇ 'ਚ ਬੈਕਅਪ ਨਹੀਂ ਗਿਆ ਉਹਦਾ। ਅਸੀਂ ਬਹੁਤ ਕੋਸ਼ਿਸ਼ ਕੀਤੀ, ਇੱਕ ਐਪ ਸਾਨੂੰ ਸੁਜੈਸਟ ਕੀਤੀ ਕਿਸੇ ਨੇ, ਡਾਕਟਰ ਪਲੱਸ ਜਾਂ ਡਾਕਟਰ ਫੈਬ, ਇੱਦਾਂ ਦੀ ਐਪ ਕਿਸੇ ਨੇ ਸੁਜੈਸਟ ਕੀਤੀ ਆ ਕਿ ਉਹਦੇ 'ਚੋਂ ਰਿਕਵਰ ਹੋ ਜਾਂਦੀ ਆ, ਪਰ 50-50 ਚਾਂਸ ਨੇ। ਉਹ 'ਤੇ ਅਸੀਂ ਟਰਾਈ ਕੀਤਾ ਤਾਂ ਉਹ ਪੇਡ ਐਪ ਸੀਗੀ, 8000 ਦੇ ਕਰੀਬ ਸ਼ਾਇਦ, ਪਤਾ ਨਹੀਂ 4000 ਜਾਂ 8000 ਇੱਦਾਂ ਉਹਦਾ ਖਰਚਾ ਸ਼ੋਅ ਹੋ ਰਿਹਾ ਸੀ, ਪਰ ਉਹ ਤੋਂ ਬਾਅਦ 'ਚ ਵੀ ਕੋਈ ਗਰੰਟੀ ਨਹੀਂ ਹੈਗੀ। ਨਹੀਂ ਆਪਾਂ ਪਰਚੇਜ਼ ਕਰ ਵੀ ਲਈਏ, ਕਿਉਂਕਿ ਇੱਕ ਵਾਰੇ ਸਾਡੀ ਯੂਜ਼ 'ਚ ਆਉਣੀ ਆ, ਵੈਸੇ ਤਾਂ ਸਾਡੀ ਯੂਜ਼ ਆਉਂਦੀ ਨਹੀਂ, ਪਰ ਉਹ ਤੋਂ ਬਾਅਦ 'ਚ ਕੋਈ ਗਰੰਟੀ ਨਹੀਂ ਹੈਗੀ ਸੀ ਵੀ ਉਹ ਵੀਡੀਓ ਰਿਕਵਰ ਹੋਣੀ ਹੋਈ ਸੀਗੀ ਜਾਂ ਨਹੀਂ ਹੋਣੀ ਸੀਗੀ, ਤਾਂ ਕਰਕੇ ਅਸੀਂ ਫਿਰ ਉਹ ਕੋਸ਼ਿਸ਼ ਨਹੀਂ ਕੀਤੀ। ਬਾਕੀ ਜਿਹੜੀ ਸਬੂਤ ਸੀਗਾ ਉਹ ਸਾਨੂੰ ਕਲਿੱਪ ਮਿਲੇ ਗਈ ਸੀ, ਜਿਹਦੇ ਵਿੱਚ ਉਹ ਔਰਤ ਦੇ ਸਾਹਮਣੇ ਉਹ ਵੀਡੀਓ ਬਣਾਈ ਸੀ, ਜਦੋਂ ਉਹ ਜੋ ਸਮਾਜ ਸੇਵੀ ਔਰਤ ਸੀ, ਭੈਣ ਸੀ, ਬੀਬੀ ਸੀ, ਆਂਟੀ ਸੀ, ਜੋ ਵੀ ਲਾ ਲਓ, ਸਾਡੇ ਲਈ ਉਹ ਡਟੇ। ਅਸੀਂ ਉਹਨਾਂ ਨੂੰ ਸਲਿਊਟ ਕਰਦੇ ਹਾਂ ਕਿਉਂਕਿ ਇੰਨੇ ਲੋਕਾਂ ਦੇ ਵਿੱਚੋਂ ਉਹ ਇੱਕ ਔਰਤ ਨੇ ਹਿੰਮਤ ਦਿਖਾਈ, ਉਹਨਾਂ ਨੇ ਆ ਕੇ ਸੱਚ ਨੂੰ ਸੱਚ ਕਿਹਾ, ਨਿਡਰਤਾ ਦੇ ਨਾਲ ਕਿਹਾ। ਉਹ ਸਮੇਂ ਜੋ ਸਿਚੁਏਸ਼ਨ ਸੀ ਸਾਰੀ ਤੁਸੀਂ ਉਹ ਕਲਿੱਪ ਦੇ ਵਿੱਚੋਂ ਦੇਖ ਸਕਦੇ ਹੋ, ਲਾਸਟ ਦੇ ਵਿੱਚ ਵੀ ਲਾ ਦਾਂਗੇ, ਨਾਲ ਨਾਲ ਵੀ ਤੁਸੀਂ ਦੇਖੀ ਆ। ਕੀ ਤੁਹਾਨੂੰ ਲੱਗਦਾ ਉੱਥੇ ਅਸੀਂ ਡਰੇ ਹੋਏ ਸੀ? ਕਿਉਂਕਿ ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ। ਆਪਾਂ ਸਹੀ ਆ, ਆਪਾਂ ਇੱਕ ਬੱਚੇ ਦੀ ਜ਼ਿੰਦਗੀ ਖਤਰੇ ਵਿੱਚ ਪਾਉਣ ਵਾਲਿਆਂ ਦੇ ਖਿਲਾਫ ਲੜ ਰਹੇ ਹਾਂ, ਤਾਂ ਆਪਾਂ ਨਿਡਰ ਹੋ ਕੇ ਹੀ ਡਟਾਂਗੇ, ਅੱਗੇ ਲਈ ਵੀ ਡਟਾਂਗੇ, ਹੁਣ ਲਈ ਵੀ ਡਟੇ ਰਹੇ ਹਾਂ, ਹਮੇਸ਼ਾ ਡਟੇ ਰਹਾਂਗੇ। ਸੋ ਧੰਨਵਾਦ ਜੀ, ਉਮੀਦ ਹੈ ਤੁਹਾਡੇ ਸਾਰੇ ਸਵਾਲ ਜੋ ਤੁਹਾਡੇ ਮਨ 'ਚ ਸੀ ਕਲੀਅਰ ਹੋ ਗਏ ਹੋਣਗੇ ਉਹ ਮਾਮਲੇ ਬਾਰੇ। ਜੇਕਰ ਫਿਰ ਵੀ ਤੁਹਾਡਾ ਕੋਈ ਕਮੈਂਟ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਜ਼ਰੂਰ ਰਿਪਲਾਈ ਕਰਾਂਗੇ। ਧੰਨਵਾਦ ਜੀ।